ਇੱਕ ਡੱਬਾ ਬਣਿਆ ਹੁੰਦਾ ਤੇ ਬੜੇ ਬੜੇ ਮਸਲ ਬਣੇ ਹੁੰਦੇ ਆ, ਉਹ ਬੱਚੇ ਨੂੰ ਲੱਗਦਾ ਮੈਂ ਇੱਕ ਦਿਨ 'ਚ ਹੀ ਪਤਾ ਨਹੀਂ 17-18 ਇੰਚ
ਜੀ
ਹਾਂਜੀ।
ਦੇ ਡੌਲੇ ਕਰਕੇ ਬੈਠ ਜੂੰਗਾ, ਤੇ ਉਸ ਚੱਕਰ 'ਚ ਨਾ ਉਹ ਬੱਚੇ ਕਾਫੀ ਕਨਫਿਊਜ਼ ਹੁੰਦੇ ਆ।
ਜੀ ਜੀ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕੀ ਰਾਏ ਹੈ ਇਹਦੇ ਬਾਰੇ?
ਮੈਂ ਪਿਛਲੇ ਸਾਲ ਤੋਂ, ਮੇਰਾ weight ਜੀ 93 kg ਸੀ ਤੇ ਮੈਂ ਨਾਰਮਲ ਵੈਜ ਡਾਈਟ ਆਪਣੀ ਕੀਤੀ ਔਰ ਨਾ ਮੈਂ ਸਰੀਰ ਫਿੱਟ ਕੀਤਾ ਆਪਣਾ।
ਅੱਛਾ। ਹੂੰ।
ਤੇ ਮੈਂ ਸਵੇਰੇ
ਔਰ ਅੱਜ ਤਾਂ ਤੁਸੀਂ ਬਿਲਕੁਲ ਇੱਕਦਮ ਕਿਤੇ ਪਾਸੇ ਫੈਟ ਦਿਖਦੀ ਨਹੀਂ ਬਾਡੀ ਤੇ।
ਮੈਂ ਵੈਜ ਕਾਫੀ ਦੇਰ ਵੈਜ, ਮੈਂ ਆਪਾਂ ਨੂੰ ਨਾਨ ਵੈਜ 'ਚ ਕੋਈ ਪ੍ਰੋਬਲਮ ਨਹੀਂ ਹੈ, ਬਟ ਵੈਸੇ ਹੀ ਦਿਲ ਨਹੀਂ ਕਰਦਾ ਹੁਣ।
ਹੂੰ ਹੂੰ
ਅੱਗੇ ਜੇ ਕੋਈ ਉਸ ਤਰੀਕੇ ਦਾ ਕੰਮ ਮਿਲਦਾ ਤੇ ਜੇ ਖਾਣਾ ਪਿਆ ਤੇ ਉਹ ਘਰ ਦੇ ਵਿੱਚ ਹੀ ਮੈਂ ਟਰਾਈ ਕਰੂੰਗਾ ਜੇ ਮੈਨੂੰ ਲੋੜ ਪਈ। ਮੈਂ ਜਿੰਮ ਲਈ ਜਿਵੇਂ ਮੈਂ ਤੁਹਾਨੂੰ ਦੱਸਦਾ ਆਪਣਾ ਸ਼ਡਿਊਲ ਜਾਂ ਕਿਵੇਂ ਆ ਮੇਰਾ। ਇੱਕ ਸਵੇਰੇ ਇੱਕ ਔਲਾ ਕੱਚਾ, ਉਹ 'ਚ ਅੱਧਾ ਖੀਰਾ, ਥੋੜ੍ਹੇ ਪਾਲਕ ਦੇ ਪੱਤੇ, ਅਦਰਕ, ਕਾਲਾ ਨੂਣ, ਕਾਲੀ ਮਿਰਚ ਤੇ ਇੱਕ ਚਮਚ ਸ਼ਹਿਦ, ਇਹਨਾਂ ਨੂੰ ਸਮੂਦੀ ਜਿਹੀ ਬਣਾ ਕੇ ਇਹ ਮੈਂ ਸਵੇਰੇ ਰੋਜ਼ ਪੀਂਦਾ।
ਹੂੰ ਹੂੰ ਹੂੰ। ਕਿਆ ਬਾਤ ਹੈ, ਕਿਆ ਬਾਤ ਹੈ।
Very nice.
ਬਹੁਤ ਵੱਡਾ ਮੈਸੇਜ ਹੈ ਜੀ ਇਹ ਤੁਹਾਡਾ, ਬਹੁਤ ਵੱਡਾ ਮੈਸੇਜ ਹੈ। ਔਰ ਮੈਨੂੰ ਖੁਸ਼ੀ ਹੋਈ ਕਿ ਇਹ ਮੈਸੇਜ ਮੈਂ ਨਹੀਂ ਦਿੱਤਾ, ਇਹ ਉਸ ਇਨਸਾਨ ਨੇ ਦਿੱਤਾ ਜਿਹੜਾ ਖੁਦ ਯੂਜ਼ ਕਰਦਾ ਔਰ ਸਾਡਾ ਆਈਕਨ ਵੀ ਹੈ ਬੱਚਿਆਂ ਦਾ।
ਨਾਲ ਇਹਦੇ ਫਿਰ ਮੈਂ ਰਾਤ ਦੇ ਭਿਓਏ ਹੋਏ 6 ਬਦਾਮ, 6 ਮੁਨੱਕੇ ਤੇ 2 ਅੰਜੀਰ, ਇਹ ਲੈਂਦਾ ਇਹਦੇ ਨਾਲ ਸਵੇਰੇ।
ਬਿਲਕੁਲ ਬਿਲਕੁਲ।
ਫਿਰ ਉਹ ਤੋਂ ਬਾਅਦ ਜਿਹੜਾ ਆਪਣਾ,
ਤੇ ਬਦਾਮ ਫਿਰ ਛਿੱਲ ਕੇ ਲੈਂਦੇ ਹੋ?
ਹਾਂਜੀ, ਛਿੱਲ ਕੇ।
ਹਾਂ, ਬਿਲਕੁਲ ਬਿਲਕੁਲ।
ਮੈਂ ਸੱਚ ਇਹ ਵੀ ਤੁਹਾਨੂੰ ਪੁੱਛਣਾ ਸੀ ਵੀ ਅੱਜ ਕੱਲ੍ਹ ਨਾ ਦੇਖੋ ਸੋਸ਼ਲ ਮੀਡੀਆ ਤੇ ਹਰੇਕ ਕੋਈ ਸੁਭਾਸ਼ ਜੀ ਬਣਨਾ ਚਾਹੁੰਦਾ ਹੈ।
ਹਾਂ ਹਾਂ। ਪਰ ਸੁਭਾਸ਼ ਤਾਂ ਇੱਕੋ ਹੀ ਹੈ ਨਾ।
ਹਾਂਜੀ, ਮਤਲਬ ਸਲਾਹਾਂ ਦੇਣ ਵਾਲਾ ਬਹੁਤ ਬਹੁਤ, ਕੋਈ ਰੀਲ ਐ ਕਰੀਏ 2 ਲਾਚੀਆਂ ਲਓ ਤੇ 2 ਇਹ ਲਓ, ਫੇਰ ਅਗਲੀ ਰੀਲ ਕਰੋ 2 ਐ ਕਰੋ, ਬੰਦਾ ਬਹੁਤ ਪਜ਼ਲ ਹੋਇਆ ਪਿਆ।
ਹਾਂ।
ਤੇ ਤੁਸੀਂ ਸਿੱਧੇ ਰਸਤੇ ਪਾਉਂਦੇ ਜੇ ਤੇ ਉਹ ਵਧੀਆ ਚੀਜ਼ ਆ। ਮੈਂ ਇੱਕ ਚੀਜ਼ ਕਹਿੰਦਾ ਵੀ ਜਿਹੜੇ ਕਈ ਕਹਿੰਦੇ ਆ ਵੀ ਜਿਹੜੇ ਬਦਾਮ ਨੇ ਇਹ ਡਰਾਈ ਫਰੂਟ ਨਹੀਂ ਆ, ਵੀ ਇਹ ਮੈਂ ਥੋੜੀ ਕਨਫਿਊਜ਼ਨ ਜੀ ਹੈ, ਤੁਸੀਂ ਮੈਨੂੰ ਕਲੀਅਰ ਕਰੋ ਵੀ ਬਦਾਮ ਖਾਣੇ ਘੈਂਟ ਆ, ਵਧੀਆ ਗੱਲ ਆ।
ਹੂੰ। ਦੇਖੋ ਪਤਾ ਕੀ ਆ, ਸਾਡੇ ਜਿੰਨੇ ਵੀ ਪੂਰਵਜ ਹੋਏ ਆ, ਚਾਹੇ ਦਾਰਾ ਸਿੰਘ ਜੀ ਹੋਏ ਨੇ, ਹੋਰ ਜਿੰਨੇ ਵੀ ਪਹਿਲਵਾਨ ਲੋਕ ਹੋਏ ਆ, ਉਹ ਇੱਕ ਡਿਫਰੈਂਟ ਪਰਸਨੈਲਿਟੀ ਸੀਗੇ।
ਜੀ ਜੀ
ਉਹ ਉਨੀ ਜਿੰਮ, ਉਹਨਾਂ ਐਕਸਰਸਾਈਜ਼ ਮਾਰਦੇ ਸੀ, ਉਹਨਾਂ ਦੀਆਂ ਡੰਡ ਬੈਠਕਾਂ ਹੀ ਨਹੀਂ ਗਿਣੀਆਂ ਜਾਂਦੀਆਂ ਸੀ, ਦੋ ਦੋ ਬੰਦੇ ਢੂਹੀ ਤੇ ਖੜਾ ਕੇ ਡੰਡ ਕੱਢਣੇ, ਉਹ ਹਜ਼ਮ ਕਰ ਲੈਂਦੇ ਸੀ।
ਜੀ ਜੀ
ਹੁਣ ਅਸੀਂ ਕੀ ਆ, ਅਸੀਂ ਵੱਧ ਤੋਂ ਵੱਧ ਜਿੰਮ ਕਰਦੇ ਹਾਂ, ਬਦਾਮ ਖਾਣ ਲੱਗ ਜਾਂਦੇ ਹਾਂ, ਜਾਂ ਅਸੀਂ ਕੁਛ ਕਰਦੇ ਹੀ ਨਹੀਂ, ਬਦਾਮ ਖਾਈ ਜਾਂਦੇ ਹਾਂ। ਅੱਜ ਕੱਲ੍ਹ ਚਾਹ ਦੀ ਟਰੇ ਆਉਂਦੀ ਆ, ਨਾਲ ਬਦਾਮਾਂ ਦੀ ਕੌਲੀ ਆ ਜਾਂਦੀ ਆ, ਨਾਲ ਕਾਜੂ ਆ ਜਾਂਦੇ ਨੇ, ਅਸੀਂ ਬੈਠੇ ਬੈਠੇ ਚਾਹ ਪੀ ਜਾਂਦੇ ਹਾਂ।
ਹਾਂਜੀ
ਬਦਾਮ ਕਿੱਥੇ ਤਾਂ ਕਿਹਾ ਨਹੀਂ ਹੋਇਆ ਵੀ ਦੁੱਧ ਬਦਾਮ, ਅਸਲੀ ਤਾਂ ਉਹ ਖਾਣਾ। ਇੱਕ ਡੱਬਾ ਬਣਿਆ ਹੁੰਦਾ ਤੇ ਬੜੇ ਬੜੇ ਮਸਲ ਬਣੇ ਹੁੰਦੇ ਆ, ਉਹ ਬੱਚੇ ਨੂੰ ਲੱਗਦਾ ਮੈਂ ਇੱਕ ਦਿਨ 'ਚ ਹੀ ਪਤਾ ਨਹੀਂ 17-18 ਇੰਚ
ਜੀ
ਹਾਂਜੀ।
ਦੇ ਡੌਲੇ ਕਰਕੇ ਬੈਠ ਜੂੰਗਾ, ਤੇ ਉਸ ਚੱਕਰ 'ਚ ਨਾ ਉਹ ਬੱਚੇ ਕਾਫੀ ਕਨਫਿਊਜ਼ ਹੁੰਦੇ ਆ।
ਜੀ ਜੀ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕੀ ਰਾਏ ਹੈ ਇਹਦੇ ਬਾਰੇ?
ਮੈਂ ਪਿਛਲੇ ਸਾਲ ਤੋਂ, ਮੇਰਾ weight ਜੀ 93 kg ਸੀ ਤੇ ਮੈਂ ਨਾਰਮਲ ਵੈਜ ਡਾਈਟ ਆਪਣੀ ਕੀਤੀ ਔਰ ਨਾ ਮੈਂ ਸਰੀਰ ਫਿੱਟ ਕੀਤਾ ਆਪਣਾ।
ਅੱਛਾ। ਹੂੰ।
ਤੇ ਮੈਂ ਸਵੇਰੇ
ਔਰ ਅੱਜ ਤਾਂ ਤੁਸੀਂ ਬਿਲਕੁਲ ਇੱਕਦਮ ਕਿਤੇ ਪਾਸੇ ਫੈਟ ਦਿਖਦੀ ਨਹੀਂ ਬਾਡੀ ਤੇ।
ਮੈਂ ਵੈਜ ਕਾਫੀ ਦੇਰ ਵੈਜ, ਮੈਂ ਆਪਾਂ ਨੂੰ ਨਾਨ ਵੈਜ 'ਚ ਕੋਈ ਪ੍ਰੋਬਲਮ ਨਹੀਂ ਹੈ, ਬਟ ਵੈਸੇ ਹੀ ਦਿਲ ਨਹੀਂ ਕਰਦਾ ਹੁਣ।
ਹੂੰ ਹੂੰ
ਅੱਗੇ ਜੇ ਕੋਈ ਉਸ ਤਰੀਕੇ ਦਾ ਕੰਮ ਮਿਲਦਾ ਤੇ ਜੇ ਖਾਣਾ ਪਿਆ ਤੇ ਉਹ ਘਰ ਦੇ ਵਿੱਚ ਹੀ ਮੈਂ ਟਰਾਈ ਕਰੂੰਗਾ ਜੇ ਮੈਨੂੰ ਲੋੜ ਪਈ। ਮੈਂ ਜਿੰਮ ਲਈ ਜਿਵੇਂ ਮੈਂ ਤੁਹਾਨੂੰ ਦੱਸਦਾ ਆਪਣਾ ਸ਼ਡਿਊਲ ਜਾਂ ਕਿਵੇਂ ਆ ਮੇਰਾ। ਇੱਕ ਸਵੇਰੇ ਇੱਕ ਔਲਾ ਕੱਚਾ, ਉਹ 'ਚ ਅੱਧਾ ਖੀਰਾ, ਥੋੜ੍ਹੇ ਪਾਲਕ ਦੇ ਪੱਤੇ, ਅਦਰਕ, ਕਾਲਾ ਨੂਣ, ਕਾਲੀ ਮਿਰਚ ਤੇ ਇੱਕ ਚਮਚ ਸ਼ਹਿਦ, ਇਹਨਾਂ ਨੂੰ ਸਮੂਦੀ ਜਿਹੀ ਬਣਾ ਕੇ ਇਹ ਮੈਂ ਸਵੇਰੇ ਰੋਜ਼ ਪੀਂਦਾ।
ਹੂੰ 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 ਕਿਆ ਬਾਤ ਹੈ, ਕਿਆ ਬਾਤ ਹੈ।
Very nice.
ਬਹੁਤ ਵੱਡਾ ਮੈਸੇਜ ਹੈ ਜੀ ਇਹ ਤੁਹਾਡਾ, ਬਹੁਤ ਵੱਡਾ ਮੈਸੇਜ ਹੈ। ਔਰ ਮੈਨੂੰ ਖੁਸ਼ੀ ਹੋਈ ਕਿ ਇਹ ਮੈਸੇਜ ਮੈਂ ਨਹੀਂ ਦਿੱਤਾ, ਇਹ ਉਸ ਇਨਸਾਨ ਨੇ ਦਿੱਤਾ ਜਿਹੜਾ ਖੁਦ ਯੂਜ਼ ਕਰਦਾ ਔਰ ਸਾਡਾ ਆਈਕਨ ਵੀ ਹੈ ਬੱਚਿਆਂ ਦਾ।
ਨਾਲ ਇਹਦੇ ਫਿਰ ਮੈਂ ਰਾਤ ਦੇ ਭਿਓਏ ਹੋਏ 6 ਬਦਾਮ, 6 ਮੁਨੱਕੇ ਤੇ 2 ਅੰਜੀਰ, ਇਹ ਲੈਂਦਾ ਇਹਦੇ ਨਾਲ ਸਵੇਰੇ।
ਬਿਲਕੁਲ ਬਿਲਕੁਲ।
ਫਿਰ ਉਹ ਤੋਂ ਬਾਅਦ ਜਿਹੜਾ ਆਪਣਾ,
ਤੇ ਬਦਾਮ ਫਿਰ ਛਿੱਲ ਕੇ ਲੈਂਦੇ ਹੋ?
ਹਾਂਜੀ, ਛਿੱਲ ਕੇ ਜੀ।
ਹਾਂ, ਬਿਲਕੁਲ ਬਿਲਕੁਲ।
ਮੈਂ ਸੱਚ ਇਹ ਵੀ ਤੁਹਾਨੂੰ ਪੁੱਛਣਾ ਸੀ ਵੀ ਅੱਜ ਕੱਲ੍ਹ ਨਾ ਦੇਖੋ ਸੋਸ਼ਲ ਮੀਡੀਆ ਤੇ ਹਰੇਕ ਕੋਈ ਸੁਭਾਸ਼ ਜੀ ਬਣਨਾ ਚਾਹੁੰਦਾ ਹੈ।
ਹਾਂ ਹਾਂ, ਪਰ ਸੁਭਾਸ਼ ਤਾਂ ਇੱਕੋ ਹੀ ਹੈ ਨਾ।
ਹਾਂਜੀ, ਮਤਲਬ ਸਲਾਹਾਂ ਦੇਣ ਵਾਲਾ ਬਹੁਤ ਬਹੁਤ, ਕੋਈ ਰੀਲ ਐ ਕਰੀਏ, ਦੋ ਲਾਚੀਆਂ ਲਓ ਤੇ ਦੋ ਇਹ ਲਓ, ਫੇਰ ਅਗਲੀ ਰੀਲ ਕਰੋ, ਦੋ ਐ ਕਰੋ, ਬੰਦਾ ਬਹੁਤ ਪਜ਼ਲ ਹੋਇਆ ਪਿਆ।
ਹਾਂ।
ਤੇ ਤੁਸੀਂ ਸਿੱਧੇ ਰਸਤੇ ਪਾਉਂਦੇ ਜੇ ਤੇ ਉਹ ਵਧੀਆ ਚੀਜ਼ ਆ। ਮੈਂ ਇੱਕ ਚੀਜ਼ ਕਹਿੰਦਾ ਵੀ ਜਿਹੜੇ ਕਈ ਕਹਿੰਦੇ ਆ ਵੀ ਜਿਹੜੇ ਬਦਾਮ ਨੇ ਇਹ ਡਰਾਈ ਫਰੂਟ ਨਹੀਂ ਆ, ਵੀ ਇਹ ਮੈਂ ਥੋੜੀ ਕਨਫਿਊਜ਼ਨ ਜੀ ਹੈ, ਤੁਸੀਂ ਮੈਨੂੰ ਕਲੀਅਰ ਕਰੋ ਵੀ ਬਦਾਮ ਖਾਣੇ ਘੈਂਟ ਆ, ਵਧੀਆ ਗੱਲ ਆ।
ਹੂੰ। ਦੇਖੋ, ਪਤਾ ਕੀ ਆ, ਸਾਡੇ ਜਿੰਨੇ ਵੀ ਪੂਰਵਜ ਹੋਏ ਆ, ਚਾਹੇ ਦਾਰਾ ਸਿੰਘ ਜੀ ਹੋਏ ਨੇ, ਹੋਰ ਜਿੰਨੇ ਵੀ ਪਹਿਲਵਾਨ ਲੋਕ ਹੋਏ ਆ, ਉਹ ਇੱਕ ਡਿਫਰੈਂਟ ਪਰਸਨੈਲਿਟੀ ਸੀਗੇ।
ਜੀ ਜੀ
ਉਹ ਉਨੀ ਜਿੰਮ, ਉਹਨਾਂ ਐਕਸਰਸਾਈਜ਼ ਮਾਰਦੇ ਸੀ, ਉਹਨਾਂ ਦੀਆਂ ਡੰਡ ਬੈਠਕਾਂ ਹੀ ਨਹੀਂ ਗਿਣੀਆਂ ਜਾਂਦੀਆਂ ਸੀ। ਦੋ ਦੋ ਬੰਦੇ ਢੂਹੀ ਤੇ ਖੜਾ ਕੇ ਡੰਡ ਕੱਢਣੇ, ਉਹ ਹਜ਼ਮ ਕਰ ਲੈਂਦੇ ਸੀ।
ਜੀ ਜੀ
ਹੁਣ ਅਸੀਂ ਕੀ ਆ, ਅਸੀਂ ਵੱਧ ਤੋਂ ਵੱਧ ਜਿੰਮ ਕਰਦੇ ਹਾਂ, ਬਦਾਮ ਖਾਣ ਲੱਗ ਜਾਂਦੇ ਹਾਂ, ਜਾਂ ਅਸੀਂ ਕੁਝ ਕਰਦੇ ਹੀ ਨਹੀਂ, ਬਦਾਮ ਖਾਈ ਜਾਂਦੇ ਹਾਂ। ਅੱਜ ਕੱਲ੍ਹ ਚਾਹ ਦੀ ਟਰੇ ਆਉਂਦੀ ਆ, ਨਾਲ ਬਦਾਮਾਂ ਦੀ ਕੌਲੀ ਆ ਜਾਂਦੀ ਆ, ਨਾਲ ਕਾਜੂ ਆ ਜਾਂਦੇ ਨੇ, ਅਸੀਂ ਬੈਠੇ ਬੈਠੇ ਚਾਹ ਪੀ ਜਾਂਦੇ ਹਾਂ।
ਹਾਂਜੀ।
ਬਦਾਮ ਕਿੱਥੇ ਤਾਂ ਕਿਹਾ ਨਹੀਂ ਹੋਇਆ ਵੀ ਦੁੱਧ ਬਦਾਮ, ਅਸਲੀ ਤਾਂ ਉਹ ਖਾਣਾ।